ਸਤਿਨਾਮ ਵਾਹਿਗੁਰੂ ਸਾਹਿਬ ਜੀਓ। ਭਾਦੋਇ ਭਰਮ ਭੁਲਾਣੀਆ, ਦੂਜੈ ਲੱਗਾ ਹੇਤ। ਲਖ ਸ਼ਿੰਗਾਰ ਬਣਾਇਆ, ਕਾਰਜ ਨਾਹੀ ਕੇਤ। ਜਿਤ ਦਿਨ ਦੇਹ ਬਿਨਸਸੀ, ਤਿਤ ਵੇਲੇ ਕਹਿਸਨ ਪ੍ਰੇਤ। ਪਕੜ ਚਲਾਇਨ ਦੂਤ ਜਮ, ਕਿਸੈ ਨ ਦੇਨੀ ਭੇਤ। ਛੱਡ ਖੜੋਤੇ ਖਿਨੈ ਮਾਹੇ, ਜਿਨ ਸਿਉ ਲੱਗਾ ਹੇਤ। ਹੱਥ ਮਰੋੜੈ ਤਨ ਕਪੇ, ਸਿਆਹ ਹੋਆ ਸੇਤ। ਜੇਹਾ ਬੀਜੈ ਸੋ ਲੁਣੈ, ਕਰਮਾ ਸੰਦੜਾ ਖੇਤ। ਨਾਨਕ ਪ੍ਰਭ ਸ਼ਰਨਾਗਤੀ, ਚਰਨ ਬੋਹਿਥ ਪ੍ਰਭ ਦੇਤ। ਸੇ ਭਾਦੋਇ ਨਰਕ ਨ ਪਾਈਐ, ਗੁਰ ਰਖਣ ਵਾਲਾ ਹੇਤ। ਸੇ ਭਾਦੋਇ ਨਰਕ ਨਾ ਪਾਈਐ, ਗੁਰ ਰਖਣ ਵਾਲਾ ਹੇਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਕਿ ਆਪ ਸਭ ਨੂੰ ਪਤਾ ਹੀ ਹੈ ਕਿ ਅੱਜ ਸੰਗਰਾਂਦ ਦਾ ਦਿਹਾੜਾ ਹੈ, ਭਾਦੋ ਦੇ ਮਹੀਨੇ ਦੀ ਅੱਜ ਸੰਗਰਾਂਦ ਹੈ, ਜਿਸ ਉਪਲਕਸ਼ ਵਿੱਚ ਹੁਣੇ ਆਪਾਂ ਜੋ ਸ਼ਬਦ ਸਰਵਣ ਕੀਤਾ, ਇਹ ਪਾਵਨ ਸ਼ਬਦ ਪੰਚਮ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਦੀ ਬਾਣੀ ਬਾਰਾਂਮਾਂਹ ਵਿੱਚੋਂ ਹੀ ਲਿਆ ਹੈ। ਇਸ ਸ਼ਬਦ ਦੀ ਵਿਚਾਰ ਨੂੰ ਆਪਾਂ ਆਰੰਭ ਕਰਨਾ ਹੈ। ਵਿਚਾਰ ਦੀ ਆਰੰਭਤਾ ਤੇ ਗੱਜ ਵੱਜ ਕੇ ਫਤਿਹ ਦੀ ਸਾਂਝ ਕਰੀਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਦੋਇ ਭਰਮ ਭੁਲਾਣੀਆ, ਦੂਜੈ ਲੱਗਾ ਹੇਤ। ਭਾਦੋਇ ਮਹੀਨੇ ਦਾ ਨਾਮ ਹੈ, ਜਿਸ ਨੂੰ ਆਪਾਂ ਭਾਦੋ ਦੇ ਮਹੀਨੇ ਦੇ ਨਾਮ ਨਾਲ ਵੀ ਜਾਣਦੇ ਹਾਂ। ਇਹ ਮਹੀਨਾ ਜੋ ਕਿ ਦੋ ਰਿਤੂਆਂ, ਦੋ ਮੌਸਮਾਂ ਦਾ ਅਹਿਸਾਸ ਕਰਵਾਉਂਦਾ ਹੈ, ਸਾਨੂੰ ਭੁਲੇਖੇ ਵਿੱਚ ਹੀ ਪਾ ਦਿੰਦਾ ਹੈ। ਜਦੋਂ ਕਦੇ ਮੀਂਹ ਵਰਦਾ ਹੈ ਤਾਂ ਸਾਨੂੰ ਠੰਡ ਦਾ ਅਹਿਸਾਸ ਹੋ ਰਿਹਾ ਹੁੰਦਾ ਹੈ, ਅਤੇ ਜਦੋਂ ਕੜਕਦੀ ਧੁੱਪ ਸਾਨੂੰ ਗਰਮੀ ਦਾ ਅਹਿਸਾਸ ਕਰਵਾਉਂਦੀ ਹੈ ਤਾਂ ਆਪਾਂ ਇਹ ਮੰਨ ਲੈਂਦੇ ਹਾਂ ਕਿ ਸ਼ਾਇਦ ਗਰਮੀ ਹੈ। ਸੋ ਇਹ ਇੱਕ ਭੁਲੇਖੇ ਵਾਲਾ ਮਹੀਨਾ ਵੀ, ਭਰਮ ਵਾਲਾ ਮਹੀਨਾ ਵੀ ਮੰਨਿਆ ਜਾਂਦਾ ਹੈ। ਸੋ ਮਹਾਰਾਜ ਦੱਸਦੇ ਹਨ ਕਿ ਇਸੇ ਮਹੀਨੇ ਦੇ ਅਨੁਸਾਰ ਜੋ ਜੀਵ ਪਰਮਾਤਮਾ ਦਾ ਨਾਮ ਨਹੀਂ ਜਪਦੇ, ਪਰਮਾਤਮਾ ਦੇ ਨਾਮ ਵਿੱਚ ਜਿਨ੍ਹਾਂ ਦੀ ਪ੍ਰੀਤ ਨਹੀਂ, ਹੋਰਨਾਂ ਪਦਾਰਥਾਂ ਵਿੱਚ ਜਾਂ ਮਾਇਕ ਪਦਾਰਥਾਂ ਦੀ ਗੱਲ ਕਰੀਏ ਕਿ ਉਹਨਾਂ ਵਿੱਚ ਹੀ ਜਦੋਂ ਕੋਈ ਖਚਤ ਹੋ ਜਾਂਦਾ ਹੈ ਤਾਂ ਉਹ ਆਪਣਾ ਜੀਵਨ ਭੁਲੇਖੇ ਵਿੱਚ, ਭਰਮ ਵਿੱਚ ਹੀ ਬਤੀਤ ਕਰ ਰਿਹਾ ਹੁੰਦਾ ਹੈ। ਕਿਉਂਕਿ ਸਾਨੂੰ ਜੋ ਇਹ ਮਨੁੱਖੀ ਜੀਵਨ ਮਿਲਿਆ ਹੈ, ਇਹ ਇੱਕ ਵਾਰੀ ਮਿਲੀ ਹੈ ਪਰਮਾਤਮਾ ਦੇ ਨਾਲ ਮਿਲਣ ਦੀ, ਸਾਨੂੰ ਮੌਕਾ ਮਿਲਿਆ ਹੈ। ਭਈ ਪ੍ਰਾਪਤ ਮਾਨੁਖ ਦੇਹੁਰੀਆ, ਗੋਬਿੰਦ ਮਿਲਣ ਕੀ ਇਹ ਤੇਰੀ ਬਰੀਆ, ਅਵਰ ਕਾਜ ਤੇਰਾ ਕਿਤੈ ਨਾ ਕਾਮ, ਮਿਲ ਸਾਧ ਸੰਗਤ ਭਜ ਕੇਵਲ ਨਾਮ। ਸਾਨੂੰ ਇਹ ਮੌਕਾ ਸਾਧ ਸੰਗਤ ਵਿੱਚ ਜੁੜਨ ਲਈ ਹੀ ਮਿਲਿਆ ਹੈ, ਕਿਉਂਕਿ ਜੋ ਪਰਮਾਤਮਾ ਦਾ ਨਾਮ ਹੈ ਉਹ ਸਾਨੂੰ ਗੁਰੂ ਦੀ ਸੰਗਤ ਕਰਕੇ ਹੀ ਮਿਲ ਸਕਦਾ ਹੈ। ਸੋ ਜਦੋਂ ਆਪਾਂ ਆਪਣੀ ਪ੍ਰੀਤ ਹੋਰ ਵਸਤੂਆਂ ਵਿੱਚ ਪਾ ਕੇ ਬੈਠੇ ਰਹਿੰਦੇ ਹਾਂ ਜਾਂ ਹੋਰਾਂ ਵਿੱਚ ਜੁੜੇ ਰਹਿੰਦੇ ਹਾਂ ਤਾਂ ਆਪਣਾ ਜੀਵਨ ਭੁਲੇਖੇ ਵਿੱਚ ਹੀ ਬਤੀਤ ਕਰ ਰਹੇ ਹੁੰਦੇ ਹਾਂ। ਲੱਖ ਸ਼ਿੰਗਾਰ ਬਣਾਇਆ ਕਾਰਜ ਨਾਹੀ ਕੇਤ। ਫਿਰ ਮਹਾਰਾਜ ਨੇ ਬਾਹਰੀ ਦਿਖਾਵੇ, ਬਾਹਰੀ ਸ਼ਿੰਗਾਰ ਦੀ ਗੱਲ ਕੀਤੀ ਹੈ ਕਿ ਜੇਕਰ ਆਪਾਂ ਇੱਕ ਉਦਾਹਰਣ ਦੇ ਤੌਰ 'ਤੇ ਸਮਝਣ ਦਾ ਯਤਨ ਕਰੀਏ ਕਿ ਜਦੋਂ ਕੋਈ ਇਸਤਰੀ ਬਾਹਰੀ ਤੌਰ 'ਤੇ ਬੜੀ ਹੀ ਸੋਹਣੀ ਪ੍ਰਤੀਤ ਹੁੰਦੀ ਹੋਵੇ, ਬੜਾ ਹੀ ਹਾਰ ਸ਼ਿੰਗਾਰ ਲਾ ਕੇ ਆਪਣੇ ਆਪ ਨੂੰ ਸੋਹਣਾ ਅਖਵਾਉਂਦੀ ਹੋਵੇ, ਜਾਂ ਇੰਝ ਕਹੀਏ ਕਿ ਕਈ ਤਰ੍ਹਾਂ ਦੇ ਸਾਜ਼ੋ ਸਮਾਨ ਆਪਣੇ ਸਰੀਰ ਉੱਤੇ ਲਾਉਂਦੀ ਹੋਵੇ, ਸੋਹਣੇ ਬਸਤਰ ਪਹਿਨ ਕੇ, ਸੋਹਣੇ ਆਭੂਸ਼ਣ ਪਹਿਨ ਕੇ ਸੋਹਣੀ ਦਿਸਦੀ ਹੋਵੇ, ਪਰ ਬਾਹਰੀ ਤੌਰ 'ਤੇ ਤਾਂ ਇਹ ਦਿਖਾਵਾ ਕੀਤਾ ਗਿਆ ਹੋਵੇ ਕਿ ਉਹ ਬੜੀ ਹੀ ਪਤੀਵਰਤਾ ਹੈ, ਪਰ ਅਸਲ ਵਿੱਚ ਨਾ ਹੀ ਉਸਨੇ ਆਪਣੇ ਪਤੀ ਦਾ ਕਦੇ ਸਤਿਕਾਰ, ਪਤੀ ਦਾ ਕਦੇ ਕਹਿਣਾ ਮੰਨਿਆ ਹੋਵੇ। ਸੋ ਅਜਿਹੇ ਕਰਮ ਕਰਕੇ ਉਹ ਬਾਹਰੀ ਤੌਰ 'ਤੇ ਤਾਂ ਸੋਹਣੀ ਪ੍ਰਤੀਤ ਹੋ ਸਕਦੀ ਹੈ, ਪਰ ਜਦੋਂ ਸਾਨੂੰ ਉਸ ਦੀ ਅਸਲ ਸੱਚਾਈ ਬਾਰੇ ਪਤਾ ਲੱਗਦਾ ਹੈ ਤਾਂ ਉਸ ਦਾ ਕੀਤਾ ਹੋਇਆ ਹਾਰ ਸ਼ਿੰਗਾਰ ਬੇਅਰਥ ਹੋ ਜਾਂਦਾ ਹੈ। ਇਸੇ ਅਨੁਸਾਰ ਇਸੇ ਤਰ੍ਹਾਂ ਹੀ ਮਹਾਰਾਜ ਦੱਸਦੇ ਹਨ ਕਿ ਜੋ ਜੀਵ ਬਾਹਰੀ ਤੌਰ 'ਤੇ ਤਾਂ ਬੜੇ ਹੀ ਧਾਰਮਿਕ ਪ੍ਰਤੀਤ ਹੁੰਦੇ ਹਨ, ਧਾਰਮਿਕ ਚਿੰਨ੍ਹ ਆਦਿ ਪਹਿਨ ਕੇ ਲੋਕਾਂ ਨੂੰ ਇਹ ਅਖਵਾਉਂਦੇ ਹਨ ਕਿ ਅਸੀਂ ਬੜੇ ਹੀ ਚੰਗੇ ਹਾਂ, ਬੜੇ ਹੀ ਨਾਮ ਨਾਲ ਜੁੜੇ ਹੋਏ ਹਾਂ, ਪਰਮਾਤਮਾ ਦੇ ਨਾਲ ਜੁੜੇ ਹੋਏ ਹਾਂ, ਪਰ ਅੰਦਰੋਂ ਉਹ ਬਿਲਕੁਲ ਹੀ ਸੱਖਣੇ ਹਨ, ਬਿਲਕੁਲ ਹੀ ਖਾਲੀ ਹਨ। ਕਿਉਂਕਿ ਮਹਾਰਾਜ ਦੱਸਦੇ ਹਨ ਕਿ ਅਜਿਹੇ ਕਰਮਾਂ ਕਰਕੇ ਪਰਮਾਤਮਾ ਨੂੰ ਪ੍ਰਸੰਨ ਨਹੀਂ ਕੀਤਾ ਜਾ ਸਕਦਾ, ਕਿਉਂਕਿ ਪਰਮਾਤਮਾ ਕੋਈ ਖਿਡੌਣੇ ਵਾਲੀ ਵਸਤੂ ਨਹੀਂ, ਕੋਈ ਪਰਮਾਤਮਾ ਨਿਆਣਾ ਨਹੀਂ। ਗੁਰਬਾਣੀ ਦਾ ਪ੍ਰਮਾਣ ਹੈ, ਮਾਥੈ ਤਿਲਕ ਹੱਥ ਮਾਲਾ ਬਾਨਾ, ਲੋਗਨ ਰਾਮ ਖਿਲੋਨਾ ਜਾਣਾ। ਲੋਕਾਂ ਨੇ ਤਾਂ ਪਰਮਾਤਮਾ ਨੂੰ ਇੱਕ ਖਿਡੌਣਾ ਹੀ ਬਣਾ ਲਿਆ ਹੈ ਕਿ ਆਪਾਂ ਬਾਹਰੀ ਤੌਰ 'ਤੇ ਹਾਰ ਸ਼ਿੰਗਾਰ ਕਰ ਲਈਏ, ਸਾਜੋ ਸਮਾਨ ਲਾ ਲਈਏ, ਧਾਰਮਿਕ ਪਹਿਰਾਵੇ ਪਹਿਨ ਲਈਏ, ਪਰ ਪਰਮਾਤਮਾ ਕੋਈ ਖਿਡੌਣਾ ਨਹੀਂ, ਜਾਂ ਫਿਰ ਇਹ ਕਹੀਏ ਕਿ ਪਰਮਾਤਮਾ ਕੋਈ ਅਣਜਾਣ ਨਹੀਂ, ਉਸ ਨੂੰ ਤਾਂ ਪਤਾ ਹੀ ਹੈ। ਅਤੇ ਜਦੋਂ ਇਸ ਦਿਖਾਵੇ ਬਾਰੇ ਆਮ ਲੋਕਾਂ ਨੂੰ ਹੀ ਪਤਾ ਲੱਗਦਾ ਹੈ ਤਾਂ ਉਸ ਬੰਦੇ ਦਾ ਫਿਰ ਜਿੱਥੇ ਨਾਮ ਇਤਨਾ ਬਣਿਆ ਵੀ ਹੋਵੇ, ਇਤਨਾ ਉਹ ਮਸ਼ਹੂਰ ਵੀ ਹੋਵੇ, ਪਰ ਉਹ ਸਭ ਮਿੱਟੀ ਵਿੱਚ ਰਲ ਜਾਂਦਾ ਹੈ, ਉਹ ਉਸੇ ਤਰ੍ਹਾਂ ਹੀ ਫਿਰ ਬਦਨਾਮ ਵੀ ਹੋ ਜਾਂਦਾ ਹੈ। ਜਿਤ ਦਿਨ ਦੇਹ ਬਿਨਸਸੀ ਤਿਤ ਵੇਲੇ ਕਹਿਸਨ ਪ੍ਰੇਤ। ਜਦੋਂ ਕਦੇ ਸਾਡੇ ਦੇਹ ਨੇ ਬਿਨਸ ਜਾਣਾ ਹੈ, ਜਦੋਂ ਸਾਡੇ ਸਰੀਰ ਵਿੱਚੋਂ ਆਤਮਿਕ ਰੂਪੀ ਪੰਖੇਰੂ ਨੇ ਉਡਾਰੀ ਮਾਰ ਜਾਣੀ ਹੈ, ਤਾਂ ਫਿਰ ਸਾਡੇ ਨਾਲ ਦੇ ਰਹਿਣ ਵਾਲਿਆਂ ਨੇ ਵੀ ਸਾਨੂੰ ਪਰਾਇਆ ਕਰ ਦੇਣਾ ਹੈ, ਸਾਨੂੰ ਪ੍ਰੇਤ ਮੰਨ ਲੈਣਾ ਹੈ, ਫਿਰ ਸਾਨੂੰ ਕੋਈ ਵੀ ਆਪਣੇ ਨਾਲ ਨਹੀਂ ਰੱਖ ਸਕਦਾ। ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਆਪਣੀ ਬਾਣੀ ਵਿੱਚ ਫਰਮਾਨ ਕਰਦੇ ਹਨ, ਘਰ ਕੀ ਨਾਰ ਬਹੁਤ ਹਿਤ ਜਾਸਿਉ ਸਦਾ ਰਹਿਤ ਸੰਗ ਲਾਗੀ, ਜਬ ਹੀ ਹੰਸ ਤਜੀ ਏਕ ਕਾਇਆ ਪ੍ਰੇਤ ਪ੍ਰੇਤ ਕਰ ਭਾਗੀ। ਇਸ ਪੰਕਤੀ ਵਿੱਚ ਵੀ ਮਹਾਰਾਜ ਨੇ ਫਰਮਾਨ ਕੀਤਾ ਹੈ ਕਿ ਜੋ ਸਭ ਤੋਂ ਨੇੜਲਾ ਰਿਸ਼ਤਾ, ਸਭ ਤੋਂ ਪਿਆਰਾ ਰਿਸ਼ਤਾ, ਜਾਂ ਫਿਰ ਇੰਝ ਮੰਨੀਏ ਕਿ ਜਿਸ ਨੂੰ ਜੀਵਨ ਸਾਥੀ ਦੇ ਨਾਮ ਨਾਲ ਵੀ ਆਪਾਂ ਆਖਦੇ ਹਾਂ, ਜੋ ਸਾਰੀ ਉਮਰ ਸਾਰੀ ਜ਼ਿੰਦਗੀ ਸਾਡਾ ਸਾਥ ਨਿਭਾਏਗਾ, ਅਤੇ ਜਦੋਂ ਕੋਈ ਇੱਕ ਜੀਵ ਇਹਨਾਂ ਵਿੱਚੋਂ ਚਲਿਆ ਜਾਂਦਾ ਹੈ ਤਾਂ ਦੂਸਰਾ ਜੀਵ ਉਸ ਨੂੰ ਆਪਣੇ ਨਾਲ ਨਹੀਂ ਰੱਖ ਸਕਦਾ। ਭਾਵੇਂ ਕਿਤਨਾ ਹੀ ਉਸ ਨਾਲ ਪ੍ਰੇਮ ਹੋਵੇ, ਕਿਤਨਾ ਹੀ ਉਸ ਪ੍ਰਤੀ ਸਤਿਕਾਰ ਹੋਵੇ, ਕਿਤਨਾ ਹੀ ਆਪਾਂ ਉਸ ਦੀ ਆਗਿਆ ਦਾ ਪਾਲਣ ਕਰਦੇ ਹੋਈਏ, ਪਰ ਮਰ ਜਾਣ ਪਿੱਛੋਂ ਤਾਂ ਉਹ ਫਿਰ ਸਾਡੇ ਕਿਸੇ ਕੰਮ ਦਾ ਨਹੀਂ ਰਹਿ ਜਾਂਦਾ, ਉਸ ਨੂੰ ਫਿਰ ਘਰੋਂ ਕੱਢ ਦਿੱਤਾ ਜਾਂਦਾ ਹੈ। ਪਕੜ ਚਲਾਇਨ ਦੂਤ ਜਮ ਕਿਸੈ ਨ ਦੇਲੀ ਭੇਤ। ਫਿਰ ਮਹਾਰਾਜ ਨੇ ਉਹਨਾਂ ਜਮਦੂਤਾਂ ਦੀ ਗੱਲ ਕੀਤੀ ਹੈ ਜੋ ਕਿ ਧਾਰਮਿਕ ਗ੍ਰੰਥਾਂ ਵਿੱਚ ਵੱਖ-ਵੱਖ ਢੰਗਾਂ ਨਾਲ ਪ੍ਰਸਤੁਤ ਕੀਤਾ ਗਿਆ ਹੈ। ਕਿਤੇ ਇਸ ਨੂੰ ਜਮਦੂਤ ਆਖਿਆ ਗਿਆ ਹੈ, ਕਿਤੇ ਇਸ ਨੂੰ ਅਜ਼ਰਾਈਲ ਆਖਿਆ ਗਿਆ ਹੈ। ਸੋ ਮਹਾਰਾਜ ਦੱਸਦੇ ਹਨ ਕਿ ਜੋ ਇਹ ਜਮਦੂਤ ਹਨ, ਇਹ ਫਿਰ ਆਪਣਾ ਭੇਤ ਕਿਸੇ ਨੂੰ ਨਹੀਂ ਦਿੰਦੇ ਕਿ ਆਪਾਂ ਜੀਵ ਨੂੰ ਕਿੱਥੇ ਲੈ ਕੇ ਜਾ ਰਹੇ ਹਾਂ। ਇਹਨਾਂ ਜਮਦੂਤਾਂ ਬਾਰੇ ਮਹਾਰਾਜ ਨੇ ਇਸ ਕਰਕੇ ਜ਼ਿਕਰ ਕੀਤਾ ਹੈ ਕਿਉਂਕਿ ਅਸੀਂ ਆਮ ਕਹਾਣੀਆਂ ਵਿੱਚ ਵੀ ਇਹਨਾਂ ਦਾ ਜ਼ਿਕਰ ਬੜਾ ਹੀ ਸੁਣਿਆ ਹੈ, ਬੜਾ ਹੀ ਪੜ੍ਹਿਆ ਹੈ। ਸੋ ਮਹਾਰਾਜ ਸਾਨੂੰ ਇਹ ਸਮਝਾਉਣਾ ਕਰਦੇ ਹਨ ਕਿ ਜਦੋਂ ਕੋਈ ਮਰ ਜਾਂਦਾ ਹੈ ਤਾਂ ਉਸ ਦਾ ਕਿਸੇ ਨੂੰ ਵੀ ਭੇਤ ਨਹੀਂ ਹੁੰਦਾ ਕਿ ਕੋਈ ਜੀਵ ਕਿੱਥੇ ਚਲਿਆ ਗਿਆ ਹੈ। ਛੱਡ ਖੜੋਤੇ ਖਿਨੈ ਮਾਹੀ, ਜਿਨ ਸਿਉ ਲੱਗਾ ਹੇਤ। ਫਿਰ ਅਗਾਂਹ ਮਹਾਰਾਜ ਫਰਮਾਨ ਕਰਦੇ ਹਨ ਕਿ ਉਹ ਜੀਵ ਜਿਨ੍ਹਾਂ ਨਾਲ ਸਾਡਾ ਜੀਵਨ ਦਾ ਸਾਥ ਸੀ, ਜੀਵਨ ਦਾ ਪਿਆਰ ਸੀ, ਜਾਂ ਫਿਰ ਆਪਾਂ ਇਹ ਕਹੀਏ ਕਿ ਆਪਣੇ ਜਿਤਨੇ ਵੀ ਨਿੱਜੀ ਰਿਸ਼ਤੇ ਹਨ, ਜਿਤਨੇ ਵੀ ਸਾਕ ਸੰਬੰਧੀ ਪਿਆਰੇ ਮਿੱਤਰ ਹਨ, ਉਹ ਸਭ ਵੀ ਸਾਨੂੰ ਛਿਨ ਵਿੱਚ ਹੀ ਛੱਡ ਬੈਠਦੇ ਹਨ, ਕਿਉਂਕਿ ਮਰਿਆ ਨਾਲ ਵੀ ਕੋਈ ਮਰਿਆ। ਸੋ ਇਸ ਕਰਕੇ ਮਹਾਰਾਜ ਦੱਸਦੇ ਹਨ ਕਿ ਮਰਨ ਪਿੱਛੋਂ ਤਾਂ ਸਭ ਪਰਾਏ ਹੋ ਜਾਂਦੇ ਹਨ, ਸਭ ਸਾਡਾ ਸਾਥ ਛੱਡ ਦਿੰਦੇ ਹਨ। ਹੱਥ ਮਰੋੜੈ ਤਨ ਕਪੇ, ਸਿਆਹੋ ਹੋਆ ਸੇਤ। ਜਦੋਂ ਕਿਸੇ ਉੱਤੇ ਮੌਤ ਦੀ ਅਵਸਥਾ ਆਉਣ ਵਾਲੀ ਹੁੰਦੀ ਹੈ ਤਾਂ ਇਸ ਅਵਸਥਾ ਦੇ ਵਿੱਚ ਉਹ ਜੀਵ ਹੱਥ ਮਰੋੜਦਾ, ਭਾਵ ਕਿ ਉਸ ਦੇ ਹੱਡ ਪੈਰ ਦੁਖਦੇ ਹਨ, ਉਸ ਦੇ ਜੋ ਅੰਦਰਲੇ ਔਰਗਨਸ ਹਨ ਜਾਂ ਉਸ ਦਾ ਜੋ ਤਨ ਹੈ ਉਹ ਵੀ ਉਸ ਦੇ ਕਹੇ ਅਨੁਸਾਰ ਨਹੀਂ ਰਹਿ ਜਾਂਦਾ। ਕਿਸੇ ਦਾ ਸਰੀਰ ਕੰਬਣ ਲੱਗ ਪੈਂਦਾ ਹੈ, ਕਿਸੇ ਦੇ ਮੂੰਹ ਚੋਂ ਲਾਰ ਜਾਂ ਫਿਰ ਹੋਰ ਵੀ ਕਈ ਤਰ੍ਹਾਂ ਦੀਆਂ ਨਿਸ਼ਾਨੀਆਂ ਜੋ ਕਿ ਮੌਤ ਦੇ ਵੇਲੇ ਆ ਜਾਂਦੀਆਂ ਹਨ। ਅੰਤਲੇ ਵੇਲੇ ਜੋ ਦੁੱਖ ਉਸ ਨੂੰ ਸਹਿਣਾ ਪੈਂਦਾ ਹੈ, ਉਸ ਜੀਵ ਨੂੰ ਹੀ ਪਤਾ ਹੁੰਦਾ ਹੈ। ਸੋ ਮਹਾਰਾਜ ਦੱਸਦੇ ਹਨ ਕਿ ਇਹੋ ਜਿਹੀ ਅਵਸਥਾ ਉਸ ਬੰਦੇ ਦੀ ਹੋ ਜਾਂਦੀ ਹੈ ਜਦੋਂ ਉਸ 'ਤੇ ਮੌਤ ਆ ਜਾਂਦੀ ਹੈ, ਉਸ ਦਾ ਸਰੀਰ ਵੀ ਰੰਗ ਬਦਲਣ ਲੱਗ ਜਾਂਦਾ ਹੈ, ਇੱਕ ਰੰਗ ਆਉਂਦਾ ਹੈ, ਇੱਕ ਜਾਂਦਾ ਹੈ, ਕਾਲੇ ਤੋਂ ਉਸ ਦਾ ਚਿੱਟਾ ਰੰਗ ਹੋ ਜਾਂਦਾ ਹੈ। ਸੋ ਮਹਾਰਾਜ ਦਾ ਇਹ ਦੱਸਣਾ ਇਸ ਕਰਕੇ ਹੈ ਤਾਂ ਜੋ ਸਾਨੂੰ ਸਮਝ ਪਵੇ ਕਿ ਜੋ ਮੌਤ ਨੇ ਆਉਣਾ ਹੈ ਉਹ ਤਾਂ ਆਉਣਾ ਹੀ ਹੈ, ਪਰ ਜਦੋਂ ਆਪਾਂ ਪਰਮਾਤਮਾ ਦਾ ਨਾਮ ਜਪਦੇ ਹਾਂ, ਚੰਗੇ ਕਰਮ ਕਰਦੇ ਹਾਂ, ਤਾਂ ਇਹ ਮੌਤ ਵੀ ਬੜੀ ਸੁਹੇਲੀ ਬਣ ਜਾਂਦੀ ਹੈ। ਜੇਹਾ ਬੀਜੈ ਸੋ ਲੁਣੈ, ਕਰਮਾ ਸੰਦੜਾ ਖੇਤ। ਫਿਰ ਮਹਾਰਾਜ ਨੇ ਇੱਥੇ ਸਾਨੂੰ ਕਰਮਾਂ ਦੀ ਗੱਲ ਦੱਸੀ ਹੈ ਕਿ ਜਿਵੇਂ ਕੋਈ ਕਿਸਾਨ ਵੀਰ ਆਪਣੇ ਖੇਤਾਂ ਵਿੱਚ ਜਿਸ ਤਰ੍ਹਾਂ ਦੀ ਖੇਤੀ ਕਰ ਰਿਹਾ ਹੁੰਦਾ ਹੈ, ਉਸੇ ਤਰ੍ਹਾਂ ਦਾ ਹੀ ਉਸ ਨੂੰ ਫਲ ਵੱਢਣਾ ਪੈਂਦਾ ਹੈ। ਜੇਕਰ ਉਸ ਨੇ ਕੋਈ ਮਾੜਾ ਬੀਜ ਬੀਜਿਆ ਹੈ ਤਾਂ ਉਸ ਨੂੰ ਫਿਰ ਮਾੜੀ ਹੀ ਫਸਲ ਵੱਢਣੀ ਪੈਣੀ ਹੈ। ਲੋੜੈ ਦਾਖ ਬਿਜੌਰੀਆਂ ਕਿੱਕਰ ਬੀਜੈ ਜੱਟ। ਕਿ ਕੋਈ ਜੀਵ, ਕੋਈ ਜਦੋਂ ਕਿਸਾਨ ਆਪਣੇ ਖੇਤਾਂ ਵਿੱਚ ਦਾਖਾਂ ਦੀ ਉਮੀਦ ਕਿੱਕਰ ਦੇ ਬੀਜ ਬੀਜ ਕੇ ਕਰੇ, ਤਾਂ ਫਿਰ ਇਹ ਹਾਸੋਹੀਣੀ ਜਾਂ ਫਿਰ ਅਣਹੋਣੀ ਗੱਲ ਆਪਾਂ ਕਹਿ ਸਕਦੇ ਹਾਂ ਕਿ ਕਿਵੇਂ ਕੋਈ ਜੀਵ ਮਾੜੇ ਕਰਮ ਕਰਕੇ ਚੰਗੇ ਦੀ ਉਮੀਦ ਕਰੇ। ਸੋ ਇਹ ਮਹਾਰਾਜ ਦਾ ਦੱਸਣਾ ਹੈ ਕਿ ਜਿਹੋ ਜਿਹੇ ਆਪਾਂ ਕਰਮ ਕਰਾਂਗੇ, ਉਸੇ ਤਰ੍ਹਾਂ ਦਾ ਹੀ ਸਾਨੂੰ ਫਲ ਮਿਲਣਾ ਹੈ। ਜੇਕਰ ਸਾਡੇ ਕਰਮ ਚੰਗੇ ਹਨ ਤਾਂ ਉਸ ਦਾ ਫਲ ਵੀ ਚੰਗਾ ਹੀ ਮਿਲੇਗਾ, ਜੇਕਰ ਮਾੜੇ ਹਨ ਤਾਂ ਮਾੜੇ ਹੀ ਫਲ ਸਾਨੂੰ ਮਿਲਣੇ ਹਨ, ਸਾਨੂੰ ਦੁੱਖ ਤਕਲੀਫਾਂ ਹੀ ਝੱਲਣੀਆਂ ਪੈਣੀਆਂ ਹਨ। ਨਾਨਕ ਪ੍ਰਭ ਸ਼ਰਨਾਗਤੀ ਚਰਨ ਬੋਹਿਥ ਪ੍ਰਭ ਦੇਤ। ਫਿਰ ਇੱਥੇ ਗੁਰੂ ਦੀ ਵਡਿਆਈ ਦੀ ਗੱਲ ਕੀਤੀ ਹੈ ਕਿ ਜਦੋਂ ਸੱਚਾ ਗੁਰੂ ਸਾਨੂੰ ਪਰਮਾਤਮਾ ਦਾ ਨਾਮ ਜਪਾਉਂਦਾ ਹੈ, ਪਰਮਾਤਮਾ ਦੇ ਨਾਮ ਰੂਪੀ ਜਹਾਜ਼ ਉੱਤੇ ਬਿਠਾਉਂਦਾ ਹੈ, ਤਾਂ ਉਸ ਜਹਾਜ਼ 'ਤੇ ਬੈਠ ਕੇ ਆਪਾਂ ਪ੍ਰਭੂ ਦੀ ਸ਼ਰਨ ਵਿੱਚ ਆ ਜਾਂਦੇ ਹਾਂ। ਇਹ ਸੰਸਾਰ ਭਵਜਲ ਤੋਂ ਪਾਰ ਉਤਾਰਨ ਵਿੱਚ ਨਾਮ ਹੀ ਸਹਾਈ ਹੈ। ਨਾਮ ਰੂਪੀ ਜਹਾਜ਼, ਜਿਸ ਦਾ ਜ਼ਿਕਰ ਆਪਾਂ ਆਮ ਤੌਰ 'ਤੇ ਜੋ ਸ਼ਬਦ ਪੜ੍ਹਦੇ ਹੀ ਹਾਂ, ਨਾਨਕ ਨਾਮ ਜਹਾਜ਼ ਹੈ, ਚੜ੍ਹੇ ਸੋ ਉਤਰੇ ਪਾਰ। ਇਸ ਸ਼ਬਦ ਵਿੱਚ ਵੀ ਸਾਨੂੰ ਇਹ ਸਮਝਾਉਣਾ ਕਰਦੇ ਹਨ ਕਿ ਕਿਵੇਂ ਪਰਮਾਤਮਾ ਦਾ ਨਾਮ ਇੱਕ ਜਹਾਜ਼ ਬਣ ਜਾਂਦਾ ਹੈ ਜੋ ਸਫਲ ਤੌਰ 'ਤੇ ਸਾਨੂੰ ਇਸ ਸੰਸਾਰ ਭਵਜਲ ਤੋਂ ਪਾਰ ਉਤਾਰਨ ਦੀ ਸਮਰੱਥਾ ਰੱਖਦਾ ਹੈ। ਸੇ ਭਾਦੋਇ ਨਰਕ ਨ ਪਾਈਐ, ਗੁਰ ਰੱਖਣ ਵਾਲਾ ਹੇਤ। ਫਿਰ ਮਹਾਰਾਜ ਨੇ ਨਿਰਣਾ ਕੀਤਾ ਕਿ ਉਹ ਜੀਵ ਨਰਕਾਂ ਵਿੱਚ ਨਹੀਂ ਪੈਂਦੇ ਜਿਨ੍ਹਾਂ ਨੂੰ ਸੱਚਾ ਗੁਰੂ ਰੱਖ ਲੈਂਦਾ ਹੈ। ਫਿਰ ਇੱਥੇ ਗੁਰੂ ਦੀ ਹੀ ਵਡਿਆਈ ਹੈ ਕਿ ਸੱਚਾ ਗੁਰੂ ਜਿਵੇਂ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਜਿਸ ਦੀ ਬਾਣੀ ਵਿੱਚੋਂ ਆਪਾਂ ਇਤਨਾ ਗਿਆਨ ਲੈ ਰਹੇ ਹਾਂ, ਜੋ ਗੁਰਬਾਣੀ ਆਪਾਂ ਪੜ੍ਹੀ ਹੈ ਜਾਂ ਜਿਸ ਨੂੰ ਆਪਾਂ ਵਿਚਾਰ ਰਹੇ ਹਾਂ, ਇਸ ਸਦਕਾ ਹੀ ਆਪਾਂ ਪਰਮਾਤਮਾ ਦੀ ਸ਼ਰਨ ਵਿੱਚ ਜਾ ਸਕਦੇ ਹਾਂ। ਇਸੇ ਤੋਂ ਗਿਆਨ ਲੈ ਕੇ ਹੀ ਆਪਾਂ ਚੰਗੇ ਕਰਮ ਕਰਕੇ ਪਰਮਾਤਮਾ ਦੇ ਅੱਖਾਂ ਦਾ ਤਾਰਾ ਬਣ ਸਕਦੇ ਹਾਂ, ਪਰਮਾਤਮਾ ਨੂੰ ਚੰਗੇ ਲੱਗ ਸਕਦੇ ਹਾਂ। ਸੋ ਮਹਾਰਾਜ ਦਾ ਫਰਮਾਨ ਹੈ, ਮਹਾਰਾਜ ਦਾ ਸਮਝਾਉਣਾ ਹੈ ਕਿ ਜਦੋਂ ਸੱਚਾ ਗੁਰੂ ਸਹਾਈ ਹੁੰਦਾ ਹੈ ਤਾਂ ਫਿਰ ਸਾਨੂੰ ਨਰਕਾਂ ਵਿੱਚ ਨਹੀਂ ਪੈਣ ਦਿੰਦਾ। ਫਿਰ ਇੱਥੇ ਨਰਕ ਦੀ ਗੱਲ ਮਹਾਰਾਜ ਨੇ ਉਦਾਹਰਣ ਦੇ ਤੌਰ 'ਤੇ ਕੀਤੀ ਹੈ, ਕਿਉਂਕਿ ਨਰਕ ਕੋਈ ਅਜਿਹਾ ਸਥਾਨ ਨਹੀਂ ਜੋ ਕਿ ਮਰਨ ਤੋਂ ਬਾਅਦ ਹੀ ਸਾਨੂੰ ਮਿਲਦਾ ਹੈ। ਇਹ ਜੋ ਨਰਕ ਹੈ ਜਾਂ ਸਵਰਗ ਹੈ, ਇਹ ਸਭ ਸਾਡੇ ਜਿਉਂਦਿਆਂ ਹੀ ਹੈ। ਜਿਹੋ ਜਿਹੇ ਆਪਾਂ ਕਰਮ ਕਰਾਂਗੇ, ਉਸੇ ਅਨੁਸਾਰ ਹੀ ਨਰਕ ਸਵਰਗ ਮਿਲਦਾ ਹੈ। ਮਾੜੇ ਕਰਮਾਂ ਕਰਕੇ ਸਾਨੂੰ ਇੱਥੇ ਹੀ ਭਾਵੇਂ ਸਾਡੇ ਸਰੀਰ ਉੱਤੇ ਕੋਈ ਬਿਮਾਰੀ ਆ ਜਾਵੇ, ਭਾਵੇਂ ਸਾਡੇ ਪਰਿਵਾਰ ਵਿੱਚ ਕੋਈ ਜੀਵ ਮਾੜਾ ਨਿਕਲ ਆਵੇ, ਕਿਸੇ ਨੂੰ ਕੋਈ ਬਿਮਾਰੀ ਹੋ ਜਾਵੇ ਜਾਂ ਅੰਤ ਵੇਲੇ ਸਾਡਾ ਕੋਈ ਸਾਥ ਦੇਣ ਵਾਲਾ ਨਾ ਰਵੇ, ਕੋਈ ਸਾਡਾ ਕਹਿਣਾ ਨਾ ਮੰਨਣ ਵਾਲਾ ਹੋਵੇ। ਸੋ ਮਹਾਰਾਜ ਦਾ ਇਹ ਦੱਸਣਾ ਹੈ ਕਿ ਜਿਹੋ ਜਿਹੇ ਆਪਾਂ ਕਰਮ ਕਰਾਂਗੇ, ਉਹੋ ਜਿਹਾ ਹੀ ਸਾਨੂੰ ਫਲ ਮਿਲੇਗਾ ਅਤੇ ਚੰਗੇ ਮਾੜੇ ਕਰਮਾਂ ਦਾ ਜੋ ਗਿਆਨ ਹੈ, ਉਹ ਸੱਚੇ ਗੁਰੂ ਦੀ ਸ਼ਰਨ ਵਿੱਚ ਹੀ ਮਿਲਦਾ ਹੈ। ਇਸ ਸੰਪੂਰਨ ਸ਼ਬਦ ਵਿੱਚ ਮਹਾਰਾਜ ਨੇ ਸਾਨੂੰ ਇਹ ਸਮਝਾਉਣਾ ਕੀਤਾ ਕਿ ਕਿਸ ਤਰ੍ਹਾਂ ਆਪਾਂ ਚੰਗੇ ਕਰਮਾਂ ਕਰਕੇ ਪਰਮਾਤਮਾ ਦੇ ਪਿਆਰ ਦਾ ਪਾਤਰ ਬਣ ਸਕਦੇ ਹਾਂ ਅਤੇ ਮਾੜੇ ਕਰਮਾਂ ਕਰਕੇ ਉਸ ਤੋਂ ਦੂਰ ਹੋ ਜਾਂਦੇ ਹਾਂ। ਚੰਗਿਆਈਆਂ ਬੁਰਿਆਈਆਂ ਵਾਚੈ ਧਰਮ ਹਦੂਰ, ਕਰਮੀ ਆਪੋ ਆਪਣੀ ਕੇ ਨੇੜੇ ਕੇ ਦੂਰ। ਜਿਨੀ ਨਾਮ ਧਿਆਇਆ ਗਏ ਮਸ਼ੱਕਤ ਘਾਲ, ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ ਨਾਲ। ਇਸ ਪੰਕਤੀਆਂ ਵਿੱਚ ਵੀ ਮਹਾਰਾਜ ਨੇ ਜੋ ਦੱਸਿਆ ਹੈ, ਉਹ ਇਸੇ ਅਨੁਸਾਰ ਹੀ ਹੈ ਕਿ ਜਿਵੇਂ ਆਪਾਂ ਕਰਮ ਕਰਦੇ ਹਾਂ, ਉਸੇ ਅਨੁਸਾਰ ਹੀ ਸਾਨੂੰ ਫਲ ਮਿਲਦਾ ਹੈ, ਉਸੇ ਅਨੁਸਾਰ ਹੀ ਆਪਾਂ ਪਰਮਾਤਮਾ ਦੇ ਨੇੜੇ ਜਾਂ ਦੂਰ ਹੋ ਜਾਂਦੇ ਹਾਂ ਅਤੇ ਚੰਗੇ ਕਰਮਾਂ ਕਰਕੇ, ਪਰਮਾਤਮਾ ਦੇ ਨਾਮ ਨੂੰ ਜਪਣ ਕਰਕੇ ਆਪਾਂ ਇਸ ਸੰਸਾਰ ਭਵਜਲ ਤੋਂ ਪਾਰ ਉਤਰ ਜਾਂਦੇ ਹਾਂ। ਸੋ ਇਹ ਵਿਚਾਰ ਦੀ ਇੱਥੇ ਹੀ ਸਮਾਪਤੀ ਹੈ। ਮਹਾਰਾਜ ਅੱਗੇ ਬੇਨਤੀ ਹੈ ਕਿ ਸਭਨਾਂ ਉੱਤੇ ਮਹਾਰਾਜ ਚੜ੍ਹਦੀ ਕਲਾ ਵਾਲਾ ਹੱਥ ਬਣਾ ਕੇ ਰੱਖਣ, ਸਭਨਾਂ ਦੀਆਂ ਸ਼ੁਭ ਮਨੋਭਾਵਨਾਵਾਂ ਗੁਰਮਤਿ ਅਨੁਸਾਰ ਸੰਪੂਰਨ ਹੋਣ, ਗੁਰਸਿੱਖੀ ਜੀਵਨ ਦੇਹ ਅਰੋਗਤਾ ਦੀ ਦਾਤ, ਚੜ੍ਹਦੀ ਕਲਾ ਬਖਸ਼ਿਸ਼ ਹੋਵੇ, ਨਾਮਦਾਨ ਦੀਆਂ ਦਾਤਾਂ ਬਖਸ਼ਿਸ਼ ਹੋਣ। ਸਦਾ ਹੀ ਮਹਾਰਾਜ ਜੀ ਦੇ ਭਾਣੇ ਵਿੱਚ ਆਪਾਂ ਆਪਣਾ ਜੀਵਨ ਬਤੀਤ ਕਰੀਏ ਜੀ। ਆਓ ਜੀ, ਗੱਜ ਵੱਜ ਕੇ ਫਤਿਹ ਦੀ ਸਾਂਝ ਕਰ ਲਈਏ, ਬੁਲਾਈਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।